ਆਹ ਮਾਹੌਲ ਜਿਹਾ ਦਿਖਾ ਕੇ ਨਾ ਮੇਰਾ ਤਾਇਆ ਮੈਨੂੰ ਆਹ ਫੱਟੇ ਕੋਲੇ ਲਾਇਆ, ਕਹਿੰਦਾ ਸ਼ੇਰਾ, BBMB ਬਾਰੇ ਪਤਾ? ਮੈਂ ਕਿਹਾ ਹਾਂ ਤਾਇਆ, ਭਾਖੜਾ ਬਿਆਸ ਮੈਨੇਜਮੈਂਟ ਬੋਰਡ। ਕਹਿੰਦਾ ਨਾ। ਮੈਂ ਕਿਹਾ ਹੋਰ? ਕਹਿੰਦਾ ਬੇਗੁਰੇ ਬੰਦਿਆਂ ਨੇ ਮਾਰਤੇ ਬੇਜ਼ਬਾਨ। ਮੈਂ ਕਿਹਾ ਤਾਇਆ ਇਹ ਮਤਲਬ ਥੋੜ੍ਹੀ ਆ ਯਾਰ। ਓਏ ਕਹਿੰਦਾ ਹੁਣ ਤਾਂ ਇਹੀ ਆ, ਕਹਿੰਦਾ ਮੰਨ ਲਾ ਭਾਖੜਾ ਡੈਮ ਆ। ਮੈਂ ਠੀਕ ਆ ਤਾਇਆ। ਕਹਿੰਦਾ ਤੂੰ ਇਹਦਾ ਕਹਿੰਦਾ ਮੈਨੇਜਰ ਆ। ਮੈਂ ਕਿਹਾ ਠੀਕ ਆ ਤਾਇਆ। ਕਹਿੰਦਾ ਟੋਟਲ ਇਹ 'ਚ 4 ਫੁੱਟ ਪਾਣੀ ਦੀ ਕਪੈਸਿਟੀ। ਕਹਿੰਦਾ ਮੈਨੇਜਰ ਸਾਹਿਬ, ਸਾਨੂੰ ਇਹ ਵੀ ਪਤਾ ਵੀ ਆਉਣ ਵਾਲੇ 16 ਦਿਨ ਫੁੱਲ ਮੀਂਹ ਪੈਣੇ ਆ। ਮੈਂ ਕਿਹਾ ਠੀਕ ਆ ਤਾਇਆ। ਕਹਿੰਦਾ ਮੈਨੇਜਰ ਸਾਹਿਬ, ਪਰਸੋਂ ਇਹ 'ਚ 2 ਫੁੱਟ ਪਾਣੀ ਹੋ ਗਿਆ ਮੰਨ ਲਾ। ਮੈਂ ਠੀਕ ਆ ਤਾਇਆ। ਕਹਿੰਦਾ ਚੌਥੇ 'ਚ 3 ਫੁੱਟ ਪਾਣੀ ਹੋ ਗਿਆ। ਮੈਂ ਕਿਹਾ ਤਾਇਆ ਠੀਕ ਆ। ਕਹਿੰਦਾ ਪੰਜਵੇਂ 'ਚ 4 ਫੁੱਟ ਪਾਣੀ ਹੋ ਗਿਆ। ਮੈਂ ਕਿਹਾ ਠੀਕ ਆ ਤਾਇਆ। ਕਹਿੰਦਾ ਮੇਰਾ ਸਾਲਾ ਫੱਟਾ ਕਦੋਂ ਚੱਕੇਂਗਾ? ਠੀਕ ਆ, ਠੀਕ ਆ ਕਰੀ ਜਾਂਦਾ। ਕਹਿੰਦਾ ਜੇ ਇਹੀ ਲੱਛਣਾਂ ਕਰਕੇ ਕਹਿੰਦਾ ਮੇਰਾ ਉਹ ਖਾਲ ਟੁੱਟ ਗਿਆ, ਕਹਿੰਦਾ ਇਹ ਕਾਹਦੀ ਮੈਨੇਜਮੈਂਟ ਆ ਓਏ? ਕਹਿੰਦਾ ਮੈਂ ਤੈਨੂੰ ਤਾਂ ਹੀ ਕਿਹਾ ਸੀ ਨਾ ਬੇਗੁਰੇ ਬੰਦੇ ਨੇ ਮਾਰਤੇ ਬੇਜ਼ਬਾਨ। ਕਹਿੰਦਾ ਉਹੀ ਬੇਗੁਰੇ ਨਾਲ ਤੂੰ ਕੰਮ ਕੀਤਾ, ਕਹਿੰਦਾ ਉਹੀ ਉਹਨਾਂ ਨੇ ਕੀਤਾ। ਕਹਿੰਦਾ ਸ਼ੇਰਾ, ਇਹ ਵੀ ਐਂ ਕਰਦੇ ਨੇ। ਕਹਿੰਦਾ ਪਹਿਲੇ 2-3 ਦਿਨ ਤਾਂ ਇਹ ਖਬਰਾਂ ਐ ਚਲਾਈ ਜਾਂਦੇ ਵੀ ਹਜੇ ਖਤਰੇ ਦੇ ਨਿਸ਼ਾਨ ਤੋਂ ਪਾਣੀ 3 ਫੁੱਟ ਥੱਲੇ ਆ, ਹਜੇ 2 ਫੁੱਟ ਥੱਲੇ ਆ, ਘਬਰਾਓ ਨਾ, ਹਜੇ 1 ਫੁੱਟ ਥੱਲੇ ਆ। ਕਹਿੰਦਾ ਸਿੱਧੀ 5 ਕੁ ਵਜੇ ਖਬਰ ਫਿਰ ਇਹੀ ਦਿੰਦੇ ਆ, ਹੁਣ ਖਤਰੇ ਦਾ ਨਿਸ਼ਾਨ ਪਾਣੀ ਪਾਰ ਕਰ ਗਿਆ, ਜੇ ਭੱਜਿਆ ਜਾਂਦਾ ਭੱਜ ਲਓ, ਅਸੀਂ ਇੰਨੇ ਕਿਊਸਕ ਪਾਣੀ ਛੱਡ ਰਹੇ ਹਾਂ। ਕਹਿੰਦਾ ਫਿਰ ਸ਼ੇਰਾ ਬੰਦੇ ਤਾਂ ਭੱਜ ਗਏ, ਕਹਿੰਦਾ ਆਪਣੇ ਰਿਸ਼ਤੇਦਾਰਾਂ ਦੇ ਅੱਧੇ ਪਸ਼ੂ ਕਹਿੰਦਾ ਕੰਧਾਂ ਤੇ ਪਏ ਰਹਿ ਗਏ ਤੇ ਅੱਧੇ ਖੁਰਲੀਆਂ 'ਚ ਤੇ ਅੱਧੇ ਕਿੱਲਿਆਂ 'ਤੇ, ਤੇ ਕਹਿੰਦਾ ਅੱਧੇ ਪਾਕਿਸਤਾਨ ਵੱਲ ਰੁੜ੍ਹ ਗਏ। ਕਹਿੰਦਾ ਹੁਣ ਤੂੰ ਆਪ ਹੀ ਦੱਸ, ਕਹਿੰਦਾ BBMB ਦਾ ਕੀ ਮਤਲਬ ਆ? ਮੈਂ ਕਿਹਾ ਤਾਇਆ ਬੇਗੁਰੇ ਬੰਦੇ ਨੇ ਮਾਰਤੇ ਬੇਜ਼ਬਾਨ। ਕਹਿੰਦਾ ਹਾਂ। ਕਹਿੰਦਾ ਹਜੇ ਆਪਾਂ ਕਹਿ ਦਿੰਦੇ ਹਾਂ ਵੀ ਇਹ ਰੱਬ ਦੀ ਕਰੋਪੀ ਆ। ਕਹਿੰਦਾ ਰੱਬ ਨੇ ਤਾਂ ਪੁੱਤ ਆਪਾਂ ਨੂੰ ਦਿਮਾਗ ਵੀ ਲਾ ਕੇ ਭੇਜਿਆ ਸੀਗਾ। ਦਿਮਾਗ ਤੋਂ ਕਹਿੰਦਾ ਆਪਾਂ ਨੈੱਟ ਚਲਾ ਲਏ, ਨੈੱਟ ਤੋਂ ਕਹਿੰਦਾ ਆਪਾਂ ਮੌਸਮ ਦੇਖਣ ਲੱਗ ਗਏ, ਮੌਸਮ ਤੋਂ ਕਹਿੰਦਾ ਆਪਾਂ ਨੂੰ ਇਹ ਪਤਾ ਸੀ ਵੀ ਇਹਤੋਂ ਪਹਿਲੇ ਇੰਨੇ ਦਿਨ ਬਹੁਤ ਭਾਰੀ ਮੀਂਹ ਪੈਣੇ ਆ। ਕਹਿੰਦਾ ਫੇਰ ਹੌਲੀ ਹੌਲੀ ਫੱਟੇ ਕਿਉਂ ਨਹੀਂ ਖੋਲ੍ਹੇ ਗਏ? ਬੇਗੁਰੀ ਕੀਤੀ ਆ ਨਾ? ਮੈਂ ਕਿਹਾ ਹਾਂ ਤਾਇਆ। ਕਹਿੰਦਾ BBMB ਦਾ ਕੀ ਮਤਲਬ ਆ? ਮੈਂ ਕਿਹਾ ਤਾਇਆ ਬੇਗੁਰੇ ਬੰਦਿਆਂ ਨੇ ਮਾਰਤੇ ਬੇਜ਼ਬਾਨ। ਕਹਿੰਦਾ ਪੁੱਤ ਸਾਡਾ ਕੀ ਕਸੂਰ ਐ ਇਹ 'ਚ? ਸਾਨੂੰ ਤਾਂ ਕਹਿੰਦਾ ਖਬਰਾਂ ਵਾਲੇ ਇਹ ਦਿਖਾਉਂਦੇ ਹੁੰਦੇ ਆ ਨਾ ਵੀ ਘਬਰਾਓ ਨਾ, ਹਜੇ ਖਤਰੇ ਦੇ ਨਿਸ਼ਾਨ ਤੋਂ ਪਾਣੀ ਇੰਨਾ ਥੱਲੇ ਆ, ਖਤਰੇ ਦੇ ਨਿਸ਼ਾਨ ਤੋਂ ਪਾਣੀ ਇੰਨਾ ਥੱਲੇ ਆ। ਕਹਿੰਦਾ ਸਿੱਧੀ ਖਬਰ ਇਹ ਕਿਉਂ ਦਿੰਦੇ ਆ ਵੀ ਹੁਣ ਖਤਰੇ ਦੇ ਨਿਸ਼ਾਨ ਤੋਂ ਪਾਣੀ ਟੱਪ ਗਿਆ, ਵੀ ਭੱਜਿਆ ਜਾਂਦਾ, ਤੁਸੀਂ ਭੱਜ ਸਕਦੇ ਹੋ? ਕਹਿੰਦਾ ਅਸੀਂ ਤਾਂ ਭੱਜ ਜਾਂਗੇ, ਕਹਿੰਦਾ ਸਾਡੇ ਕਿੱਲਿਆਂ ਤੇ ਖੜ੍ਹੇ ਪਸ਼ੂ ਕਿੱਥੇ ਭੱਜਣਗੇ? ਕਹਿੰਦਾ ਕਿੰਨੀਆਂ ਕੁ ਦੁਸ਼ਮਣੀਆਂ ਕੱਢਣਗੇ ਯਾਰ, ਕਹਿੰਦਾ ਸਾਡੇ ਨਾਲ ਹੁਣ। ਕਹਿੰਦਾ ਕਾਹਦੀ ਮੈਨੇਜਮੈਂਟ ਹੋ ਗਈ ਪੁੱਤ ਇਹ? ਕਹਿੰਦਾ ਜਦੋਂ ਅਸੀਂ ਖੇਤਾਂ 'ਚ ਪਾਣੀ ਲਾਉਣੇ ਆ, ਜੇ ਖਾਲ ਫੁੱਲ ਭਰ ਜੇ, ਕਹਿੰਦਾ ਸਾਨੂੰ ਵੀ ਪਤਾ ਹੁੰਦਾ ਵੀ ਪਿਛਲੇ ਦੋ ਕਿਆਰਾਂ 'ਚ ਹੋਰ ਵੱਢ ਦੋ, ਨਹੀਂ ਖਾਲ ਟੁੱਟ ਜੂਗਾ। ਕਹਿੰਦਾ ਇਹ ਕਿੱਥੋਂ ਸਿਖਲਾਈ ਲੈ ਕੇ ਆਉਂਦੇ ਆ ਵੀ ਜਿਨ੍ਹਾਂ ਨੂੰ ਇਹ ਨਹੀਂ ਪਤਾ ਵੀ ਜੇ ਫੁੱਲ ਡੈਮ ਭਰ ਗਿਆ ਤਾਂ ਮਾੜਾ ਮਾੜਾ ਪਾਣੀ ਛੱਡਣਾ ਚਾਹੀਦਾ, ਨਹੀਂ ਡੈਮ ਟੁੱਟ ਸਕਦੇ ਨੇ। ਕੀ ਮੈਨੇਜਮੈਂਟ ਆ ਕਹਿੰਦਾ ਪੁੱਤ ਇਹ। ਹੁਣ ਕਹਿੰਦਾ ਦੱਸ BBMB ਦਾ ਮਤਲਬ ਕੀ ਆ? ਮੈਂ ਕਿਹਾ ਤਾਇਆ ਬੇਗੁਰੇ ਬੰਦਿਆਂ ਨੇ ਮਾਰਤੇ ਬੇਜ਼ਬਾਨ।
ਸੋ ਉਹ ਬੇਜ਼ਬਾਨਾਂ ਦਾ ਕੀ ਕਸੂਰ ਜਿਨ੍ਹਾਂ ਨੂੰ ਇਹ ਵੀ ਨਹੀਂ ਪਤਾ ਵੀ ਭਾਖੜਾ ਡੈਮ ਕੀ ਆ, ਕਿਵੇਂ ਪਾਣੀ ਛੱਡਿਆ ਜਾਂਦਾ, ਕਿਵੇਂ ਖਤਰੇ ਦੇ ਨਿਸ਼ਾਨ ਤੇ ਪਾਣੀ ਹੁੰਦਾ। ਉਹਨਾਂ ਦਾ ਤਾਂ ਕੋਈ ਕਸੂਰ ਨਹੀਂ। ਸੋ ਚਲੋ ਪ੍ਰਮਾਤਮਾ ਮਿਹਰ ਕਰੇ ਜੀ। ਬਾਕੀ ਸਾਡੇ ਆ 3 ਨੰਬਰ ਜੋ ਸਕਰੀਨ ਤੇ ਚੱਲ ਰਹੇ ਆ, ਤੁਸੀਂ ਇਹ 'ਤੇ ਕਦੋਂ ਵੀ ਫੋਨ ਕਰਕੇ ਸਾਨੂੰ ਦੱਸ ਸਕਦੇ ਹੋ ਕਿ ਸਾਨੂੰ ਇਸ ਤਰ੍ਹਾਂ ਦੇ ਰਾਸ਼ਨ ਦੀ ਜ਼ਰੂਰਤ ਆ। ਸਾਡੇ ਪਿੰਡ ਵੱਲੋਂ ਰਾਸ਼ਨ ਬਿਲਕੁਲ ਤਿਆਰ ਬਰ ਤਿਆਰ ਆ, ਤੁਹਾਡੇ ਇੱਕ ਫੋਨ ਦੀ ਦੇਰ ਆ, ਅਸੀਂ ਨਾਲ ਦੀ ਨਾਲ ਤੁਹਾਡੇ ਕੋਲੇ ਪਹੁੰਚ ਜਾਂਗੇ। ਸਤਿ ਸ਼੍ਰੀ ਅਕਾਲ ਜੀ।